ਖਾਲਸਾਈ ਸ਼ਾਨੋ ਸ਼ੌਕਤ ਦਾ ਪ੍ਰਤੀਕ ਵਿਸ਼ਵ ਪ੍ਰਸਿੱਧ ਹੋਲਾ ਮਹੱਲਾ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ ਤੇ ਦਸ ਤੋਂ ਬਾਰਾਂ ਮਾਰਚ ਤੱਕ ਸ੍ਰੀ ਕਰਤਾਰਪੁਰ ਸਾਹਿਬ ਅਤੇ ਤੇਰਾਂ ਮਾਰਚ ਤੋਂ ਪੰਦਰਾਂ ਮਾਰਚ ਤੱਕ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਮਨਾਇਆ ਜਾਏਗਾ। ਅੱਜ ਪਹਿਲੇ ਪੜਾਅ ਤਹਿਤ ਸ੍ਰੀ ਕੀਰਤਪੁਰ ਸਾਹਿਬ ਵਿਖੇ ਹੋਲਾ ਮਹੱਲਾ ਦੀ ਸ਼ੁਰੂਆਤ ਹੋ ਚੁੱਕੀ ਹੈ। ਗੱਲ ਕੀਤੀ ਜਾਵੇ ਇੰਤਜ਼ਾਮਾਂ ਦੀ ਤਾਂ ਪ੍ਰਸ਼ਾਸਨ ਵੱਲੋਂ ਸੰਗਤਾਂ ਦੀ ਸਹੂਲਤ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ।
ਤਿਆਰੀਆਂ?
ਨਹੀਂ, ਵਧੀਆ, ਸਾਡੀ ਟੀਮ ਇੱਥੇ ਸਾਰੀ ਮੌਜੂਦ ਹੈ। ਏਡੀਸੀ, ਐਸਡੀਐਮ, ਸਾਡੇ ਨਾ- ਅ, ਨਾਇਬ ਤਹਿਸੀਲਦਾਰ ਜਿਹਨਾਂ ਨੇ ਨਵਾਂ ਜੁਆਇਨ ਕੀਤਾ, ਇੱਥੇ ਸਾਰੀ ਤਿਆਰੀਆਂ ਮੁਕੰਮਲ ਹੈ। ਜਿਵੇਂ ਤੁਹਾਨੂੰ ਪਤਾ ਹੈ, ਸਾਰੇ ਪੁਲਿਸ, ਸਾਰਾ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ ਔਰ ਐਵਰੀਥਿੰਗ, ਸਾਰਾ ਕੁਝ, ਲਾਅ ਐਂਡ ਆਰਡਰ ਵਗੈਰਾ ਹਰ ਚੀਜ਼ ਅ, ਇੱਥੇ ਮੁਕੰਮਲ ਹੈ। ਸੰਗਤਾਂ ਆ ਰਹੀਆਂ ਨੇ, ਬੜੇ ਵਧੀਆ ਤਰੀਕੇ ਨਾਲ ਦਰਸ਼ਨ ਦਾ ਲਾਭ ਲੈ ਰਹੀਆਂ ਨੇ।
ਗਰਾਊਂਡ ਜ਼ੀਰੋ ਤੇ ਉਹ ਆਲਾ ਦੁਆਲਾ ਦੇਖਿਆ ਹੋਣਾ ਤੁਸੀਂ, ਕੁਝ ਪ੍ਰਬੰਧ?
ਨਹੀਂ, ਪ੍ਰਬੰਧ ਵਧੀਆ ਹੈ। ਜੋ ਕੋਈ ਕਮੀ ਪੇਸ਼ੀ ਹੈ, ਉਹਦੇ ਵਾਸਤੇ ਹੀ ਰਾਊਂਡ ਲੈ ਰਹੇ ਹਾਂ ਔਰ ਜਾ ਕੇ ਹੁਣ ਮੀਟਿੰਗ ਕਰਾਂਗੇ ਔਰ ਡਾਇਰੈਕਸ਼ਨਾਂ ਦੇਣਗੇ ਵੀ ਜੋ ਜੋ ਹੁਣ ਕੋਈ ਕਮੀ ਪੇਸ਼ੀ ਹੈਗੀ, ਉਹਨੂੰ ਨਾਲ ਦੀ ਨਾਲ ਹੀ ਇਸ਼ੂ ਕਰੈਕਟ ਕੀਤਾ ਜਾਵੇ।
ਸਰ, ਸਭ ਤੋਂ ਵੱਡੀ ਦਿੱਕਤ ਜਿਹੜੀ ਆ ਹਰ ਸਾਲ ਆਉਂਦੀ ਹੈਗੀ, ਜਿੱਦਾਂ ਟਰੈਕਟਰ ਜਾਂ ਹੋਰ ਗੱਡੀਆਂ ਵਗੈਰਾ ਹੈ, ਉਹ ਧੱਕੇ ਨਾਲ ਜ਼ਬਰਦਸਤੀ ਜਿਹੜੀਆਂ ਅੰਦਰ ਵੜ ਜਾਂਦੀ ਹੈ, ਜਿੱਦਾਂ ਆਹ ਦੇਖਿਆ ਜਾਂ ਕਿਤੇ ਹੋਰ ਪਾਸੇ ਵੀ ਆ, ਤਖਤ ਸਾਹਿਬ ਦੇ ਪਿੱਛੇ ਵੀ ਆ, ਉਹਨਾਂ ਨੂੰ ਕਿਸ ਤਰੀਕੇ ਸਮਝਾਇਆ ਜਾ ਰਿਹਾ, ਕਿਉਂਕਿ ਹਾਲੇ ਵੀ ਗੱਡੀਆਂ ਜਿਹੜੀਆਂ ਮੇਲਾ ਖੇਤਰ 'ਚ ਆ
ਨਹੀਂ ਨਹੀਂ, ਬਿਲਕੁਲ। ਦੇਖੋ, ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ, ਹੁਣ ਤੁਸੀਂ ਜਿਹੜੇ ਨਵੇਂ ਪੋਲ ਦੇਖ ਰਹੇ ਹੋ, ਇਹ ਵੀ ਲਵਾਏ ਗਏ ਹੈ ਔਰ ਬਾਕੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਸੰਗਤਾਂ ਨੂੰ ਵੀ ਸ- ਜਿਹੜਾ ਦਰਸ਼ਨ ਦਾ ਲਾਭ ਹੈ, ਉਹ ਬਿਲਕੁਲ ਸ- ਸੁਖਾਵੇ ਢੰਗ ਨਾਲ ਮਿਲੇ ਉਹਨਾਂ ਨੂੰ। ਇਸੀ ਸੋਚ ਦੇ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ, ਯਤਨ ਕਰਦੇ ਹਾਂ ਔਰ ਜਿਨ੍ਹਾਂ ਨੇ ਵੀ ਲਾਈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਸਮਝਾਵਾਂਗੇ ਕਿ ਇਹ ਜਿਹੜਾ ਹੈਗਾ ਸੰਗਤਾਂ ਦੇ ਲਈ ਹੈ ਸਾਰਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ, ਤੇ ਉਹ ਵੀ ਆਪਣਾ ਇਸ ਦੇ ਵਿੱਚ ਆਪਣਾ ਕੰਟਰੀਬਿਊਸ਼ਨ ਪਾਉਣ ਤੇ ਪ੍ਰਸ਼ਾਸਨ ਨਾਲ ਸਹਿਯੋਗ ਕਰਕੇ ਚੱਲਣ।
ਸਰ, ਗੁਲਾਲ ਤੇ ਪਾਬੰਦੀ ਹੈਗੀ ਹੈ, ਸਿਰਫ ਨਿਹੰਗ ਸਿੰਘ ਹੀ ਕਰਨਗੇ ਜਾਂ ਆਮ ਪਬਲਿਕ ਵੀ ਜਿਹੜੀ ਹੈ ਗੁਲਾਲ ਨਾਲ ਖੇਡ ਸਕਦੀ ਹੈ?
ਨਹੀਂ ਨਹੀਂ, ਗੁਲਾਲ ਤੇ ਤਾਂ ਪਾਬੰਦੀ ਹੈਗੀ ਹੈ। ਅਸੀਂ ਆਰਡਰ ਵੀ ਪਾਸ ਕੀਤੇ ਹੋਏ ਹੈ, ਗੁਲਾਲ ਤੇ ਥੋੜ੍ਹੀ ਸਖਤੀ ਕੀਤੀ ਹੋਈ ਹੈ।